ਮੇਰਾ ਨਾਮ ਜੀ ਸਾਜਨ ਕੁਮਾਰ, ਆਪਣਾ ਤੋਪਖਾਨਾ ਮੋੜ ਤੇ ਮੈਂ ਰਹਿਣ ਵਾਲਾ ਜੀ। ਮੇਰੀ ਮਾਤਾ ਕੱਲ ਸਵੇਰੇ ਮੰਦਰੋਂ ਆ ਰਹੇ ਸੀਗੇ ਤੇ ਇਸ ਬੰਦੇ ਨੇ ਸਨੈਚਿੰਗ, ਮਤਲਬ ਹੱਥ ਪਾਇਆ ਇਹਨਾਂ ਨੇ ਮੇਰੀ ਮਾਤਾ ਦੇ ਗਲ ਤੇ, ਉਹ ਚੈਨ ਟੁੱਟ ਕੇ ਮੇਰੀ ਮਾਤਾ ਦੇ ਹੱਥ 'ਚ ਰਹਿ ਗਈ। ਅਸੀਂ ਵੀਡੀਓ ਕਢਾਈ, ਫਿਰ ਇਹਨੂੰ ਅੱਜ ਫੜਿਆ। ਇਹਨੇ ਅੱਜ ਹੁਣ ਹਾਮੀ ਵੀ ਭਰੀ ਹੈ। ਮੇਰੇ ਕੋਲ ਬਾਈਕ ਦੀ ਫੋਟੋ ਹੈ ਇਹਦੀ।
ਕਿਵੇਂ ਸੀ ਮਦਰ ਤੁਹਾਡੇ?
ਮਦਰ ਬਜ਼ੁਰਗ ਆ ਜੀ।
ਨਹੀਂ, ਨਹੀਂ।
ਪੈਦਲ ਸੀਗੇ ਜੀ, ਪੈਦਲ ਸੀਗੇ।
ਕਿਹੜੇ ਜਾ ਰਹੇ ਸੀ ਮੰਦਿਰ?
ਆ ਉਰੇ ਆਪਣਾ ਤੋਪਖਾਨਾ ਮੋੜ ਦੇ ਉੱਪਰ ਹੀ ਸ਼ੌਪ ਦੇ, ਸਵੇਰੇ 8 ਵਜੇ ਦੀ ਗੱਲ ਹੈ। ਹਾਂ, ਮੁੰਡਾ ਮੰਨ ਗਿਆ, ਹੁਣੀ ਮੰਨਿਆ। ਮੈਂ ਕਿਹਾ ਤੂੰ ਕੀਤਾ ਹੈ? ਕਹਿੰਦਾ ਭਾਜੀ ਗਲਤੀ ਹੋ ਗਈ ਮੇਰੇ ਤੋਂ। ਮੈਂ ਕਿਹਾ ਫੇਰ ਉਹਦੇ ਆਪਾਂ ਥੱਪੜ ਲਾਇਆ। ਮੈਂ ਏਦਾਂ ਨਹੀਂ, ਸਾਨੂੰ ਵੀ ਗੁੱਸਾ ਹੀ। ਤੁਸੀਂ ਬਜ਼ੁਰਗ ਬੰਦੇ ਨੂੰ ਧੱਕਾ ਲਾ ਕੇ ਕੋਈ ਚੀਜ਼ ਖੋ ਰਹੇ ਹੋ, ਕੱਲ ਨੂੰ ਉਹਨੇ 19 21 ਗੱਲ ਹੋ ਜੇ ਫੇਰ, ਚਲੋ ਫਿਰ ਕਾਫੀ ਜ਼ਿਆਦਾ ਹੋ ਜਾਂਦਾ ਹੈ। ਹਾਂਜੀ, ਨਾ ਅਸੀਂ ਤਾਂ ਨੰਬਰ ਪਲੇਟ ਦੀ ਫੋਟੋ ਖਿੱਚੀ ਸੀ ਸਿਰਫ। ਸਾਨੂੰ ਅੱਜ ਇਹ ਮਿਲ ਗਿਆ ਇਹ ਬੰਦਾ। ਅਸੀਂ ਮੋਟਰਸਾਈਕਲ ਹੁਣ ਥਾਣੇ ਲੈ ਕੇ ਜਾਣਾ ਹੈ। ਚੈਨ ਤਾਂ ਹੈਗੀ ਸੀ ਸਾਡੇ ਕੋਲ, ਅੰਦਰ ਹੀ ਰਹਿ ਗਈ ਸੀ ਚੈਨ ਤਾਂ ਉਹਨਾਂ ਦੇ। ਤੇ ਹੁਣ ਮੈਂ ਇਹ ਕਹੂੰਗਾ ਪ੍ਰਸ਼ਾਸਨ ਇਹਨਾਂ ਦੇ ਉੱਪਰ ਲਾਵੇ, ਜੇ ਇਹਨਾਂ ਦੇ ਹੱਥਕੜੀਆਂ ਲਾਣੀਆਂ। ਬਸ ਇਹੀ ਹੈ ਜੀ ਸਾਡੇ ਨਾਲ।
ਉਹ ਸਕੂਟਰ ਵਾਲਾ, ਉਹ ਜਾ ਰਿਹਾ।
ਜੀ।
ਇਹ ਬੋਲੇ ਨਾ, ਬੜੇ ਆਸਰਾ। ਨਿਕਲੇ ਨਹੀਂ, ਤੈਨੂੰ ਤਾਂ ਹੋ ਗਿਆ।